ਅਮਰ ਸ਼ਹੀਤ ਅੰਤਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਜਨਵਰੀ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਚੌਟੀਆਂ ਚੌਕ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ ਇਸੇ ਤਹਿਤ ਹੀ ਕਾਰ ਸੇਵਾ ਪੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਰੰਗ ਰੋਗਨ ਕਰਨ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ ਇਸ ਮੌਕੇ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਬਾਬਾ ਸੁਖਵਿੰਦਰ ਸਿੰਘ ਪੂਰੀ ਵਾਲੇ ਮੈਂਬਰ ਗੁਮਾਨਪੁਰਾ ਮੈਂਬਰ ਰਜਿੰਦਰ ਸਿੰਘ ਮਹਿਤਾ ਮੈਨੇਜਰ ਹਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਸੰਗਤਾਂ ਹਾਜ਼ਰ ਸਨ 頑張って。 ਆ ਗਿਆ ਥੋੜੀ ਜਗ੍ਹਾ ਫੋਟੋ ਕਰ ਲੀਏ ਮੈਂ ਲੈ ਲਿਆ ਮੈਂ ਹਰ ਫ੍ਰੀਜਨ ਬਣਾਇਆ ਸਾਰੇ ਕਾ ਠੀਕ ਕਰਦੇ ਆ ਛੋਟੇ ਬਾਬੇ ਨਾ ਹੋ ਗਿਆ ਹੋ ਗਿਆ ਲਗਾ ਤੂੰ ਕਰੋ ਬੈਂਸਾ ਪੁੱਛਣਾ ਤੇ ਮੈਂ ਸਾਹਿਬ ਇਹਦੇ ਰੱਖਿਓ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਅੱਜ ਪਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਗਈ ਆ ਇਹ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਆ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਉਹ 27 ਜਨਵਰੀ ਨੂੰ ਆ ਰਿਹਾ ਵਾ ਤੇ ਉਸ ਦਿਹਾੜੇ ਨੂੰ ਸਨਮੁਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੀ ਜਿੰਨੀ ਵੀ ਇਮਾਰਤ ਹੈ ਸਾਰੀ ਨੂੰ ਰੰਗ ਰੋਗਨ ਕਰਨ ਵਾਸਤੇ ਇਮਾਰਤ ਦੀ ਖੂਬਸੂਰਤੀ ਵਾਸਤੇ ਜਿਹੜਾ ਵਾ ਇਹ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹ ਸੇਵਾ ਜਿਹੜੀ ਆ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ 27 ਜਨਵਰੀ ਦਾ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੇਵਾ ਸੰਪੂਰਨ ਹੋ ਜਾਏਗੀ ਤੇ ਮੁਕੰਮਲ ਹੋ ਜਾਏਗੀ ਸੰਗਤਾਂ ਨੂੰ ਅਪੀਲ ਕਰਨਾ ਚਾਹੀਦਾ ਹੈ ਸੰਗਤਾਂ ਨੂੰ ਇਹੋ ਬੇਨਤੀ ਆ ਕਿ ਆਓ ਬਾਬਾ ਜੀ ਦੇ ਦਰ ਤੇ ਮੱਥਾ ਟੇਕੋ ਹਾਜ਼ਰੀ ਭਰੋ ਦਰਸ਼ਨ ਦਿਦਾਰੇ ਕਰੋ ਤੇ ਜੋ ਸੇਵਾਵਾਂ ਚੱਲਦੀਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਸਫਲ ਕਰੋ ਆਪਣਾ ਬਾਬਾ ਜੀ ਪਹਿਲਾਂ ਵੀ ਬਹੁਤ ਵੱਡਮੁੱਲੀ ਸੇਵਾਵਾਂ ਜਿਹੜੀਆਂ ਹੈ ਸਥਾਪਿਤ ਕੀਤੀਆਂ ਜਾ ਰਹੀਆਂ ਹਨ ਅਗਰ ਪਾਰਕਿੰਗ ਦੀ ਗੱਲ ਕਰੀਏ ਤਾਂ ਇਸ ਦੀ ਕਿੰਨੀ ਲੋੜ ਤੇ ਬਾਬਾ ਜੀ ਦੇ ਪਾਵਨ ਸਥਾਨ ਤੇ ਤੇ ਦੇਸ਼ ਦੇ ਸ਼ਾਂਤਰਾ ਤੋਂ ਜਿਹੜੀਆਂ ਸੰਗਤਾਂ ਨੇ ਉਹ ਆਉਂਦੀਆਂ ਨੇ तकरीबन ਜਿੰਨੀ ਸੰਗਤ ਦਰਬਾਰ ਸਾਹਿਬ ਆਉਂਦੀ ਹੈ ਸਾਰੇ ਬਾਬਾ ਜੀ ਦੇ ਮੱਥਾ ਟੇਕਣ ਵੀ ਆਉਂਦੇ ਨੇ ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦੇ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਤੋਂ ਦਾਸਾਂ ਨੂੰ ਭਾਵਕ ਕਾਰ ਸੇਵਾ ਪੂਰੀ ਵਾਲਿਆਂ ਨੂੰ ਇਹ ਸੇਵਾ ਜਿਹੜੀ ਬਖਸ਼ੀ ਹੋਈ ਹੈ ਬਹੁਤ ਸਾਰੀ ਜਗ੍ਹਾ ਖਰੀਦ ਕੇ ਕੰਪਲੈਕਸ ਵੀ ਖੁੱਲਾ ਕੀਤਾ ਗਿਆ ਬੜੀ ਵੱਡੀ ਜਿਹੜੀ ਕਾਰ ਪਾਰਕਿੰਗ ਆ ਉਹਦਾ ਨਿਰਮਾਣ ਹੋ ਰਿਹਾ ਜਿੱਥੇ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ ਨਿਰਮਾਣ ਹੋਣਾ ਉੱਥੇ ਬਹੁਤ ਵੱਡਾ ਇੱਕ ਇਹ ਤਿੰਨ ਤੋਂ ਚਾਰ ਮਜ਼ਲਾ ਲੰਗਰ ਹਾਲ ਦੀ ਵੀ ਇਮਾਰਤ ਬਣਨੀ ਆ ਤੇ ਉਹ ਬਾਬਾ ਜੀ ਦੇ ਪਿਛਲੀ ਸਾਈਡ ਦੇ ਉੱਤੇ ਜਿਹੜਾ ਸਾਰਾ ਪ੍ਰੋਜੈਕਟ ਹੈ ਸੇਵਾ ਦਾ ਉਹਦੀ ਸੇਵਾ ਜਿਹੜੀ ਆ ਉਹ ਬੜੇ ਜੋਰ ਨਾਲ ਚੱਲ ਰਹੀ ਹੈ। ਕਦੋਂ ਤੱਕ ਨਾ ਜਿਹੜੀ ਹੈ ਸੇਵਾ ਜਿਹੜੀ ਹੈ ਰੰਗ ਰੋਗਨ ਦੀ ਪੂਰੀ ਹੋ ਜਾਏ। ਰੰਗ ਰੋਗਨ ਦੀ ਤੇ ਹਫ਼ਤੇ ਤਾਂ ਦਿਨਾਂ ਦੇ ਵਿੱਚ ਹੀ ਜਿਹੜੀ ਹੈ ਸੰਪੂਰਨ ਹੋ ਜਾਏਗੀ। ਆ ਇਹਨੂੰ ਬਹੁਤਾ ਟਾਈਮ ਨਹੀਂ ਲੱਗੇਗਾ। ਕੋਈ ਫੀਲ ਕਰਨਾ ਚਾਹੁੰਦੇ ਹੋ ਜਿਹੜੀ ਕਾਰਜ ਸਮਾ ਚੱਲ ਰਹੀ ਹੈ ਪਾਰਕਿੰਗ ਦੀ ਹੋਰ ਜਿਹੜੀ ਲੰਗਰ ਘਰਾਂ ਦੀ ਚੱਲ ਰਹੀ ਹੈ। ਸੰਗਤਾਂ ਨੂੰ ਇਹੋ ਬੇਨਤੀ ਕਰਦਾ ਕਿ ਇੱਥੇ ਮਟੀਰੀਅਲ ਦੀ ਲੋੜ ਹੈ। ਜੇ ਰੰਗ ਰੋਗਨ ਸ਼ੁਰੂ ਹੋਇਆ ਤੇ ਰੰਗ ਰੋਗਨ ਲਿਆ ਕੇ ਦਿਓ ਜੇ ਪਿੱਛੇ ਬਿਲਡਿੰਗਾਂ ਬਣ ਗਈਆਂ ਨੇ ਤੇ ਆਪਣਾ ਬਣਦਾ ਹਿੱਸਾ ਭਾਵੇਂ ਇੱਕ ਬੋਰੀ ਸੀਮੈਂਟ ਦੀ ਲਿਆਓ ਤੇ ਭਾਵੇਂ ਇੱਕ ਲੈਂਥ ਜਿਹੜੀ ਹੈ ਸ਼ਰੀਏ ਦੀ ਲਿਆਓ ਅਹੀਂ ਸਾਰੇ ਸਾਈਜ਼ ਜਿਹੜੇ ਨੇ ਉਹ ਇੱਥੇ ਬੋਰਡ ਲੱਗੇ ਹੋਏ ਨੇ ਪੜ ਕੇ ਵੇਖ ਕੇ ਤੇ ਸੰਗਤਾਂ ਆਪਣੇ ਆਪ ਲਿਆ ਕੇ ਸੇਵਾ ਕਰ ਸਕਦੀਆਂ ਨੇ ਜਿਨ੍ਹਾਂ ਪ੍ਰੇਮੀਆਂ ਦੀ ਸ਼ਹੀਦਾਂ ਦੇ ਪ੍ਰਤੀ ਆਸਥਾ ਵਾ ਉਹ ਕਮਾਈ ਨੂੰ ਸਫਲ ਕਰਨ ਵਾਸਤੇ ਇੱਥੇ ਬਣਦਾ ਮਟੀਰੀਅਲ ਯੋਗ ਲਿਆ ਕੇ ਦਿਓ ਤਾਂ ਕਿ ਇਮਾਰਤਾਂ ਦੀ ਸਾਰੀ ਜਿਹੜੀ ਛੇਤੀ ਤੋਂ ਛੇਤੀ ਮੁਕੰਮਲ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ